ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਸਿੰਘ ਸਨੀ ਦਾ ਭਰਾ, ਜਿਹਨੇ ਸੰਧੀਰ ਸੂਰੀ ਦਾ ਕਤਲ ਕੀਤਾ ਸੀ, ਉਹਦੇ ਭਰਾ ਨੂੰ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਤੇ ਮਾਨ ਦਲ ਵੱਲੋਂ, ਤੇ ਉਹ ਆਪ ਕਹਿੰਦਾ ਮੈਂ ਆਜ਼ਾਦ ਉਮੀਦਵਾਰ ਹਾਂ, ਤੇ ਨਾਲ ਨੀਟੇ ਵਰਗੇ ਵੀ ਆ ਗਏ ਸੀ। ਇਹਨਾਂ ਨੇ ਪੰਥਕ ਉਮੀਦਵਾਰ ਬਣਾ ਕੇ ਉਹਨੂੰ ਚੋਣ ਮੈਦਾਨ ਵਿੱਚ ਉਤਾਰਿਆ ਸੀ। ਅੱਛਾ, ਮੈਂ ਇੱਕ ਗੱਲ ਕਹੀ ਸੀ ਵੀ ਜੇ ਸੰਦੀਪ ਸਨੀ ਕੌਮ ਦਾ ਯੋਧਾ ਬਣਾ ਕੇ ਪੇਸ਼ ਕਰ ਰਹੇ ਹੋ, ਤਾਂ ਫਿਰ ਇੱਕ ਦੋ ਵਾਰੀ ਤਰਨ ਤਾਰਨ ਜਿਮਨੀ ਚੋਣ ਦੀ ਕਿਸੇ ਵੀ ਸਟੇਜ ਤੋਂ ਇਹ ਸਟੇਟਮੈਂਟ ਦਿਓ ਵੀ ਸੰਧੀਰ ਸੂਰੀ ਨੂੰ ਮਾਰ ਕੇ ਸੰਦੀਪ ਸਨੀ ਨੇ ਵਧੀਆ ਕੀਤਾ, ਸੋਧਾ ਲਾਇਆ, ਵੀ ਇਹ ਸ਼ਬਦ ਵਰਤ ਦਿਓ। ਇਹ ਮੈਂ ਗੱਲ ਕਹੀ ਸੀ ਕਿਉਂਕਿ ਪੰਜਾਬ ਦੇ ਵਿੱਚ ਹਿੰਦੂ ਕਮਿਊਨਿਟੀ ਬਹੁਤ ਹੈ, ਹਿੰਦੂ ਵੋਟ ਬਹੁਤ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਤੇ ਜਿਹੜੀ ਮੈਂ ਗੱਲ ਕਰਨ ਲੱਗਾ ਨਾ, ਉਹ ਕਿਉਂ ਕਰਨੀ ਪਈ ਮੈਨੂੰ ਅੱਜ, ਕਿਉਂ ਕਰਨਾ? ਕਿਉਂਕਿ ਸ਼ਿਵ ਸੈਨਾ ਦੇ ਕੁਝ ਆਗੂਆਂ ਨੇ ਜਦੋਂ ਸੰਦੀਪ ਦਾ ਭਰਾ ਮਨਦੀਪ ਹਾਰ ਗਿਆ, ਉਹਨਾਂ ਨੇ ਲੱਡੂ ਵੰਡੇ, ਖੁਸ਼ੀ ਮਨਾਈ ਅਗਲੇ ਨੇ। ਉਹ ਕਹਿੰਦੇ ਸਾਡੇ ਹਿੰਦੂ ਪਰਿਵਾਰ ਵਿੱਚੋਂ ਸਾਡੇ ਬੰਦੇ ਦਾ ਕਤਲ ਕਰਨ ਵਾਲਾ ਯੋਧਾ ਨਹੀਂ ਹੋ ਸਕਦਾ, ਅਸੀਂ ਇਦਾਂ ਦੇ ਕਾਤਲ ਨੂੰ ਵੋਟਾਂ ਨਹੀਂ ਪਾ ਸਕਦੇ, ਐਮਐਲਏ ਨਹੀਂ ਬਣਾ ਸਕਦੇ। ਉਹਨਾਂ ਨੇ ਪਹਿਲਾਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਪਰ ਅੱਜ ਉਹਨਾਂ ਨੇ ਹਾਰਨ ਤੋਂ ਬਾਅਦ ਜਦੋਂ ਸੰਦੀਪ ਦਾ ਭਰਾ ਯਾਨੀ ਕਿ ਮਨਦੀਪ ਹਾਰਿਆ ਤਾਂ ਉਹ ਲੱਡੂ ਵੰਡੇ ਉਹਨਾਂ ਨੇ। ਹੁਣ ਇਹਦਾ ਮੈਸੇਜ ਕੀ ਜਾਂਦਾ? ਇਹਦਾ ਮੈਸੇਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਿੱਖ ਕਮਿਊਨਿਟੀ ਹੈ ਉਹਦੇ ਮੱਥੇ ਤੇ ਕਲੰਕ ਲੱਗਦਾ। ਇਹ ਗੱਲਾਂ ਕੌੜੀਆਂ ਨੇ, ਛੇਤੀ ਹਾਜ਼ਮ ਨਹੀਂ ਹੁੰਦੀਆਂ। ਮੱਥੇ ਤੇ ਕਲੰਕ ਤਾਂ ਲੱਗਦਾ ਜਦੋਂ ਅਸੀਂ ਇਹ ਕਹਿੰਦੇ ਵੀ ਅਸੀਂ ਗੁੰਡਾਗਰਦੀ ਖਤਮ ਕਰਨੀ ਹੈ। ਤੁਸੀਂ ਜਿਹੜਾ ਵੀ ਲੀਡਰ ਸਟੇਜ ਤੇ ਬੋਲੂਗਾ, ਕਿਸੇ ਪਾਰਟੀ ਦਾ ਹੋਵੇ, ਉਹ ਇਹ ਕਹਿੰਦਾ ਹੁੰਦਾ ਹੈ ਅਸੀਂ ਨਸ਼ੇ ਖਤਮ ਕਰਨੇ ਨੇ, ਅਸੀਂ ਗੁੰਡਾਗਰਦੀ ਖਤਮ ਕਰਨੀ ਹੈ। ਤੇ ਫਿਰ ਜੇ ਗੁੰਡਾਗਰਦੀ ਖਤਮ ਕਰਨ ਵਾਲਾ ਖੁਦ ਗੁੰਡਾ ਹੋਵੇ ਤੇ ਉਹ ਇਲੈਕਸ਼ਨ ਲੜ ਕੇ ਐਮਐਲਏ ਬਣੇ ਜਾਂ ਉਹਦੇ ਪਰਿਵਾਰ ਵਿੱਚੋਂ ਹੋਵੇ, ਫਿਰ ਬਰਦਾਸ਼ਤ ਕੌਣ ਕਰੂਗਾ?
ਇੱਥੇ ਇਹ ਮਤ ਸੋਚਿਓ ਵੀ ਮੈਂ ਹਿੰਦੂ ਕਮਿਊਨਿਟੀ ਦੀ ਤਾਰੀਫ ਕਰ ਰਿਹਾ, ਬਿਲਕੁਲ ਨਹੀਂ, ਮੈਂ ਗੁੰਡਾਗਰਦੀ ਦੀ ਗੱਲ ਕਰ ਰਿਹਾ। ਗੁੰਡਾਗਰਦੀ ਜਿਹੜਾ ਵੀ ਪੰਜਾਬ ਵਿੱਚ ਕਰਦਾ ਹੈ, ਮੈਂ ਉਹਦੇ ਖਿਲਾਫ ਬੋਲਣਾ ਹੀ ਬੋਲਣਾ ਹੈ, ਬੋਲ ਰਿਹਾ ਮੈਂ। ਪਰ ਜਿਹੜੀ ਤੁਹਾਡੀ ਹਾਰ ਹੋਈ ਹੈ ਨਾ, ਇਹ ਗੁੰਡਾਗਰਦੀ ਕਰਕੇ ਹੋਈ ਹੈ। ਇਹ ਮੈਸੇਜ ਪੂਰੇ ਪੰਜਾਬ ਵਿੱਚ ਜਾਂਦਾ ਹੈ। ਔਰ ਇੱਕ ਨਾਲ ਗੱਲ ਹੋਰ ਕਹਿ ਦਿੰਦਾ, ਇਸ ਹਾਰ ਦਾ ਅੰਮ੍ਰਿਤਪਾਲ ਦੇ ਭਾਪੇ ਨੂੰ, ਸਰਬਜੀਤ ਨੂੰ, ਮਾਨਦਲੀਆਂ ਨੂੰ ਪਤਾ ਸੀ ਵੀ ਸਾਡੇ ਅੰਮ੍ਰਿਤਪਾਲ ਨੇ ਵੀ ਖਡੂਰ ਸਾਹਿਬ ਜਾਂ ਅਜਨਾਲੇ ਥਾਣੇ ਤੇ ਹਮਲਾ ਕਰਕੇ ਗੁੰਡਾਗਰਦੀ ਕੀਤੀ ਹੈ। ਉਦੋਂ ਲੋਕ ਇਮੋਸ਼ਨਲ ਹੋ ਗਏ ਸੀ, ਪਰ ਲੋਕਾਂ ਨੂੰ ਸਮਝ ਜ਼ਰੂਰ ਆ ਗਈ ਸੀ ਵੀ ਇਹ ਗੁੰਡਾਗਰਦੀ ਕਰਨ ਵਾਲੇ ਐਮਐਲਏ ਐਮਪੀ ਬਣਾਉਣਾ ਇਹਨਾਂ ਨੂੰ ਗਲਤ ਹੈ। ਇਹ ਲੋਕਾਂ ਨੂੰ ਸਮਝ ਆ ਗਈ ਸੀ। ਤੇ ਹੁਣ ਜੇ ਸ਼ਿਵ ਸੈਨਾ ਨੇ ਲੱਡੂ ਵੰਡੇ ਨੇ, ਅਗਲਿਆਂ ਨੇ ਲੱਡੂ ਤਾਂ ਨਹੀਂ ਵੰਡੇ ਵੀ ਸੰਦੀਪ ਸਨੀ ਦਾ ਭਰਾ ਹਾਰ ਗਿਆ। ਉਹ ਕਹਿੰਦੇ ਇੱਕ ਗੁੰਡੇ ਦਾ, ਇੱਕ ਕਾਤਲ ਦਾ ਭਰਾ ਹਾਰ ਗਿਆ, ਹੁਣ ਲੱਡੂ ਤਾਂ ਵੰਡੇ। ਅਗਲਾ ਆਪਣੀ ਕਮਿਊਨਿਟੀ ਲਈ ਬਹੁਤ ਕੁਝ ਕਰੂਗਾ ਜੀ। ਇਹ ਅਸੀਂ ਸਿੱਖ ਕੌਮ ਦੇ ਘੜੰਮ ਚੌਧਰੀ ਥੋੜਾ ਵੀ ਅਸੀਂ ਪੰਥ ਪੰਥ ਕਰਕੇ 36 ਧੜੇ ਬਣਾ ਦਿਆਂਗੇ ਤੇ ਅਸੀਂ ਨਾ 13 ਚੋਂ ਨਾ ਤਿੰਨਾਂ ਚੋਂ। ਇਹ ਕਹਾਵਤਾਂ ਸਾਡੇ ਤੇ ਢੁਕਣਗੀਆਂ? ਅਗਲੇ ਕਹਿੰਦੇ ਸਾਡੀ ਕਮਿਊਨਿਟੀ ਦਾ ਬੰਦਾ ਮਾਰਿਆ, ਅਸੀਂ ਕਹਿੰਦੇ ਖੁਸ਼ੀ ਮਨਾਵਾਂਗੇ, ਮਨਾ ਸਕਦੇ ਅਗਲੇ। ਪਰ ਤੁਸੀਂ ਇਹ ਗੱਲਾਂ ਸਮਝਣੀਆਂ ਨਹੀਂ। ਬਾਦਲ ਕਹੇ ਗਏ ਅਸੀਂ ਪੰਥ ਹਾਂ, ਸਰਬਜੀਤ ਕਹਿੰਦਾ ਮੈਂ ਪੰਥ ਹਾਂ, ਅੰਮ੍ਰਿਤਪਾਲ ਦਾ ਭਾਪਾ ਕਹਿੰਦਾ ਮੈਂ ਪੰਥ ਹਾਂ, ਮਾਨਦਲੀਏ ਕਹਿੰਦੇ ਮੈਂ ਪੰਥ ਹਾਂ। ਮੈਂ ਬਚ ਗਿਆ ਸੀ, ਮੈਂ ਕਿਹਾ ਨਹੀਂ ਵੀ ਮੈਂ ਪੰਥ ਹਾਂ, ਅਸੀਂ ਪੰਥ ਦੇ ਮੈਂਬਰ ਹਾਂ। ਜੇ ਮੈਂ ਕਹਿੰਦਾ ਪੰਥ ਹਾਂ, ਫਿਰ ਤਾਂ ਤੁਹਾਡੀਆਂ ਭੇਡਾਂ ਵਿੱਚ ਮੈਂ ਵੀ ਭੇਡ ਬਣ ਕੇ ਰਲ ਜਾਣਾ ਸੀ। ਪਰ ਅਸੀਂ ਇੰਨੀ ਕੁ ਸਮਝ ਰੱਖਦੇ ਹਾਂ। ਹੁਣ ਜੇ ਸ਼ਿਵ ਸੈਨਾ ਦੇ ਆਗੂਆਂ ਨੇ ਮਨਦੀਪ ਸਨੀ ਚੋਣ ਹਾਰ ਜਾਂਦਾ ਹੈ, ਸੰਦੀਪ ਸਨੀ ਦਾ ਭਰਾ, ਉਹਨਾਂ ਨੇ ਲੱਡੂ ਵੰਡੇ ਨੇ, ਤਾਂ ਇਹਦਾ ਮਤਲਬ ਲੱਡੂ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੇ ਹਾਰਨ ਦੀ ਖੁਸ਼ੀ ਵਿੱਚ ਵੰਡੇ ਆ, ਤੁਹਾਡੀਆਂ ਕਰਤੂਤਾਂ ਕਰਕੇ ਲੱਡੂ ਵੰਡੇ ਆ। ਹਿੰਦੂ ਕਮਿਊਨਿਟੀ ਦੇ ਲੋਕ, ਮੁਸਲਿਮ ਕਮਿਊਨਿਟੀ ਦੇ ਲੋਕ ਬਹੁਤ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਨਤਮਸਤਕ ਹੁੰਦੇ ਆ, ਆਪਣੇ ਘਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਪ੍ਰਕਾਸ਼ ਕਰਾਉਂਦੇ ਆ, ਬਹੁਤ ਪਰਿਵਾਰ ਪਾਠ ਕਰਦੇ ਵੀ ਆ।
ਸ਼ਿਵ ਸੈਨਾ ਦੇ ਲੋਕ ਵੀ ਕੁਝ ਉਹ ਨੇ ਜਿਹੜੇ ਗੁਰਦੁਆਰੇ ਆਉਂਦੇ ਆ, ਮੱਥਾ ਟੇਕਦੇ ਆ ਔਰ ਪਾਠ ਵੀ ਕਰਾਉਂਦੇ ਆ। ਹੋਰ ਦੱਸੋ। ਪਰ ਜੇ ਅਗਲਿਆਂ ਨੇ ਤੁਹਾਡੀ ਹਾਰ ਤੇ ਖੁਸ਼ੀ ਮਨਾਈ ਹੈ, ਲੱਡੂ ਵੰਡੇ ਨੇ, ਇਹ ਤੁਹਾਡੀਆਂ ਕਰਤੂਤਾਂ ਕਰਕੇ। ਤੁਸੀਂ ਇੱਕ ਕਾਤਲ ਨੂੰ ਯੋਧਾ ਬਣਾ ਕੇ ਪੇਸ਼ ਕੀਤਾ। ਇਹ ਇਕੱਲਾ ਤੁਹਾਡਾ ਨਹੀਂ, ਅਖੌਤੀ ਪੰਥਕ ਵਾਲਿਓ, ਅਖੌਤੀ ਠੇਕੇਦਾਰੋ, ਇਹ ਤੁਹਾਡਾ ਇਕੱਲਿਆਂ ਦਾ ਨਹੀਂ। ਜਿਹੜਾ ਵੀ ਬੰਦਾ ਇੱਥੇ ਗੁੰਡਾਗਰਦੀ ਵਾਲਾ ਇਲੈਕਸ਼ਨ ਲੜੂਗਾ, ਕਿਸੇ ਵੀ ਪਾਰਟੀ ਦਾ ਹੋਵੇ, ਉਹਦੇ ਪੋਤੜੇ ਫਰੋਲੇ ਜਾਣਗੇ, ਉਹਨੂੰ ਕੋਈ ਵੀ ਬਰਦਾਸ਼ਤ ਨਹੀਂ ਕਰੂਗਾ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਇੱਥੇ ਪੰਥਕ ਹੋਣ ਦਾ ਢੋਲ ਨਾ ਵਜਾਓ, ਧਰਮ ਦੀ ਰਾਜਨੀਤੀ ਨਾ ਕਰੋ, ਬਥੇਰੇ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਦੀ ਗੱਲ ਕਰੋ। ਪਰ ਜਦੋਂ ਤੁਹਾਡੇ ਖਾਨੇ ਵਿੱਚ ਗੱਲ ਵੜਦੀ ਨਹੀਂ, ਤੁਸੀਂ ਗੁੰਡਾਗਰਦੀ ਕਰਦੇ ਹੋ, ਬੰਦਾ ਮਾਰ ਕੇ ਯੋਧਾ ਬਣਦੇ ਹੋ, ਫਿਰ ਅਗਲੇ ਵੀ ਬਰਦਾਸ਼ਤ ਕਿਉਂ ਕਰਨਗੇ? ਅਗਲੇ ਨੇ ਪਹਿਲਾਂ ਹੀ ਕਹਿਤਾ ਸੀ ਕਿ ਅਸੀਂ ਗੁੰਡੇ ਦੇ ਭਰਾ ਨੂੰ ਵੋਟਾਂ ਨਹੀਂ ਪਾਵਾਂਗੇ। ਪਾਈਆਂ ਨਹੀਂ ਅਗਲਿਆਂ ਨੇ, ਕਿਉਂ ਪਾਉਣਗੇ ਅਗਲੇ? ਔਰ ਜਿਹੜੇ ਲੱਡੂ ਵੰਡੇ ਨੇ, ਇਹਦਾ ਤੁਹਾਨੂੰ ਦੁੱਖ ਹੋਊਗਾ, ਪਰ ਨਹੀਂ, ਗੁੰਡਾਗਰਦੀ ਕਰਨ ਵਾਲਾ ਜਿਹੜਾ ਵੀ ਕੈਂਡੀਡੇਟ ਬਣ ਕੇ ਇਲੈਕਸ਼ਨ ਲੜੂਗਾ, ਉਮੀਦਵਾਰ ਬਣ ਕੇ, ਜੇ ਉਹ ਹਾਰੂਗਾ, ਉਹ ਭਾਵੇਂ ਸਿੱਖ ਕਮਿਊਨਿਟੀ ਵਿੱਚੋਂ ਹੋਵੇ, ਲੱਡੂ ਵੰਡਾਂਗੇ ਉਹਦੇ, ਮੈਂ ਵੀ ਲੱਡੂ ਵੰਡੂੰਗਾ ਉਹਦੇ ਲਈ, ਉਹਦੀ ਹਾਰ ਤੇ ਲੱਡੂ ਮੈਂ ਵੀ ਵੰਡੂੰਗਾ, ਜੇ ਕੋਈ ਗੁੰਡਾ ਬੰਦਾ ਇਲੈਕਸ਼ਨ ਲੜੂਗਾ। ਇਹ ਹਕੀਕਤ ਹੈ। ਤੇ ਹੁਣ ਇਹ ਕਲੰਕ ਸਾਰੀ ਕੌਮ ਨੂੰ ਟਾਰਗੇਟ ਕਰਨ ਵਾਸਤੇ ਹੁੰਦਾ ਹੈ, ਤਾਂ ਤੁਹਾਡੇ ਖਾਨੇ 'ਚ ਗੱਲ ਵੜਦੀ ਨਹੀਂ। ਹਾਲਾਂਕਿ ਪੂਰੀ ਕਮਿਊਨਿਟੀ ਨੂੰ ਕੋਈ ਬੰਦਾ ਟਾਰਗੇਟ ਨਹੀਂ ਕਰ ਸਕਦਾ, ਇਹ ਤੁਹਾਡੀਆਂ ਕਰਤੂਤਾਂ ਕਰਕੇ ਹੈ। ਦੁੱਖ ਹੁੰਦਾ ਇਸ ਗੱਲ ਦਾ, ਪਰ ਚੇਤੇ ਰੱਖਿਓ, ਤੁਹਾਡੀਆਂ ਇਹ ਕਰਤੂਤਾਂ ਲੋਕਾਂ ਦੇ ਸਾਹਮਣੇ ਨਸ਼ਰ ਕਰਾਂਗੇ। ਤੇ ਹੁਣ ਜੇ ਅਗਲੇ ਲੱਡੂ ਵੰਡਦੇ ਆ, ਅਗਲੇ ਤਾਂ ਆਪਣੀ ਕਮਿਊਨਿਟੀ ਲਈ ਵੰਡਦੇ ਆ ਵੀ ਸਾਡੀ ਕਮਿਊਨਿਟੀ ਦਾ ਬੰਦਾ ਮਾਰਿਆ, ਤੇ ਸਾਡੇ ਘੜੰਮ ਚੌਧਰੀਆਂ ਨੇ ਬੰਦਾ ਮਾਰਨ ਵਾਲੇ ਨੂੰ ਯੋਧਾ ਬਣਾ ਕੇ ਪੇਸ਼ ਕਰਤਾ। ਇਹ ਕਰਤੂਤਾਂ ਨੇ ਤੁਹਾਡੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।